ਲੋ ਜੀ, ਅਸੀਂ ਚੱਲੇ ਹਾਂ ਕਲਚਰ ਪ੍ਰੋਗਰਾਮ ਦੇਖਣ ਫੋਰਟ ਵਿੱਚ, ਜਿਹੜਾ ਕਿਲ੍ਹਾ ਹੈ।
ਇਹ ਸਪੈਸ਼ਲ ਪ੍ਰੋਗਰਾਮ ਜਥੇ ਲਈ ਰੱਖਿਆ ਹੈ।
ਜਿੰਨੀ ਵੀ ਜਿਹੜੀ ਸੰਗ- ਸੰਗਤ ਆਈ ਆ, ਸਾਰਾ ਉਹਨਾਂ ਵਾਸਤੇ ਆ। ਉਰੇ ਪਹਿਲਾਂ ਮਰੀਅਮ ਨਵਾਜ਼ ਨੇ ਆਉਣਾ ਸੀਗਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। Thank you, thank you, thank you. ਸਤਿ ਸ਼੍ਰੀ ਅਕਾਲ ਜੀ। ਲਓ ਜੀ, ਰੰਗਾ ਰੰਗ ਪ੍ਰੋਗਰਾਮ ਦੇਖਣ ਲਈ, ਸਾਡਾ ਕਲਚਰਲ ਪ੍ਰੋਗਰਾਮ ਦੇਖਣ ਲਈ ਸਾਡੇ ਨਾਲ ਜੁੜੇ ਰਹੋ।
ਕਲਚਰਲ
ਜਿੰਨੇ ਵੀ ਆਪਣੀ ਸੰਗਤ ਸੀਗੀ, ਸਾਰੀ ਇੱਥੇ ਬੈਠੀ ਆ। ਆ ਕਿਲ੍ਹਾ ਆਪਣਾ ਘੁੰਮਣ ਤੇ ਅੱਜ ਰਹਿ ਗਿਆ, ਇਹਦੇ ਵੀ ਤੁਹਾਨੂੰ ਹੁਣ ਕੱਲ੍ਹ ਨੂੰ ਵੀ ਕਰਵਾਵਾਂਗੇ ਦਰਸ਼ਨ। ਸੋਫਿਆਂ ਤੇ ਹੋ ਗਿਆ ਜੀ ਅਸੀਂ ਬਿਰਾਜਮਾਨ ਤੇ ਕਲਚਰਲ ਪ੍ਰੋਗਰਾਮ ਹੋਣ ਲੱਗਿਆ ਜੀ ਸ਼ੁਰੂ। ਬਿੱਲਾ ਸਾਡਾ ਹੋ ਗਿਆ ਸਾਡੇ ਤੋਂ ਦੁਖੀ। ਅਸੀਂ ਬੈਠ ਵੀ ਫਿਰ ਸਭ ਤੋਂ ਮੂਹਰੇ ਹੋ ਗਏ, ਬਸ ਇੱਕੇ ਸੋਫਾ ਛੱਡਿਆ ਸੀ ਵੀ ਕਿਤੇ ਸਾਨੂੰ ਠਾਲ ਨਾ ਦੇਣ, ਬਸ ਮਹਿਮਾਨ ਨਵਾਜ਼ੀ ਵਿੱਚ ਕਿਤੇ ਥੋੜੀ ਕਮੀ ਨਾ ਹੋ ਜਾਏ। ਅੱਗੇ ਬੈਠ ਗਏ ਬਸ।
ਪਲੇਟਾਂ ਲੱਗ ਚੁੱਕੀਆਂ ਖਾਣ ਪੀਣ ਲਈ।
ਸੋਫਾ ਇੱਧਰ ਨੂੰ ਕਰੋ ਨਾ,
भाईजान, और क्या बोलना चाहते हो आप?
ਇਹ ਥੋੜਾ ਜਿਹਾ ਟੇਬਲ ਆਪਣੇ ਇੱਧਰ ਨੂੰ ਹੋਣਾ ਚਾਹੁੰਦਾ ਹੈ।
ਤੇ ਆ ਜਾਊਗਾ ਤੇਰੇ ਕੋਲ ਖਾਣ ਵਾਸਤੇ, ਟੈਨਸ਼ਨ ਨਾ ਲੈ।
ਖਾਣ ਵਾਸਤੇ ਖਾਣਾ ਪੀਣਾ ਸਭ ਪਹੁੰਚਦਾ ਹੋਊਗਾ ਜੂਗਾ ਆਪਣੇ ਕੋਲੇ।
ਕਲਚਰਲ ਪ੍ਰੋਗਰਾਮ ਅੱਜ।
ਲਓ ਜੀ, ਜਿੰਨੀ ਵੀ ਸੰਗਤ ਆ, ਦੇਖੋ ਕਿਵੇਂ ਸਜੀ ਬੈਠੀ ਹੈ। ਲੰਗਰ ਤਾਂ ਅਸੀਂ ਭਰਪੂਰ ਛਕ ਕੇ ਆਏ ਆ।
ਵੀ ਇੰਨਾ ਪ੍ਰੋਗਰਾਮ ਹੈ ਇੱਥੇ, ਏਦਾਂ ਨਹੀਂ ਨਾ।
ਬਾਕੀ ਕੋਈ ਚੱਕਰ ਹੀ ਨਹੀਂ।
ਵੀ ਕੀ ਹਿਸਾਬ ਕਿਤਾਬ ਆ।
ਜਗ੍ਹਾ ਅਸੀਂ ਬਣਾਏ ਲੈਣੀ ਆ ਘੁੰਮ ਫਿਰ ਕੇ।
ਹੋਰ?
ਹੋਰ ਬਸ।
ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ Gagan ਡੇਲੀ ਵਲੌਗਸ। ਧੰਨਵਾਦ।
ਤੁਹਾਨੂੰ। ਸਤਿ ਸ਼੍ਰੀ ਅਕਾਲ।
संगत जी और आशना दर्द आदमीयत का, वो गुरु एक दिमाग रोशन है, वो गुरु एक दिमाग रोशन है और मार्फत का चिराग रोशन है।
तमाम सिख साहिबान, मैं आप सबको सलाम पेश करता हूँ।
ਸਿੱਖੀ ਦੀ ਪੈਦਾਇਸ਼ ਇਸ ਪਾਕ ਪਵਿੱਤਰ ਧਰਤੀ 'ਚ ਹੋਈ ਹੈ ਤੇ ਇਹ ਇਸਲਾਮ ਦਾ ਵੀ ਕਿਲ੍ਹਾ ਹੈ ਤੇ ਸਿੱਖੀ ਦਾ ਵੀ ਕਿਲ੍ਹਾ ਹੈ। ਅਸੀਂ ਦੋ ਲਫ਼ਜ਼ ਪੰਜਾਬੀ ਦੇ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਹਾਂ, ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ।
ਚੜ੍ਹਦਾ ਪੰਜਾਬ ਇੰਡੀਆ ਦਾ ਹੈ ਤੇ ਲਹਿੰਦਾ ਪੰਜਾਬ ਪਾਕਿਸਤਾਨ ਦਾ ਹੈ, ਪਰ ਸਿੱਖੀ ਦਾ ਪੂਰਾ ਪੰਜਾਬ ਹੈ। ਸਿੱਖ ਮਜ਼ਹਬ ਵਾਸਤੇ ਨਾ ਚੜ੍ਹਦਾ ਪੰਜਾਬ ਹੈ, ਨਾ ਲਹਿੰਦਾ ਪੰਜਾਬ ਹੈ, ਤੇ ਇਸ ਦਾ ਜੀਂਦਾ ਜਾਗਦਾ ਸਬੂਤ ਹਕੂਮਤ ਪਾਕਿਸਤਾਨ ਹਰ ਦਫਾ ਦਿੰਦੀ ਹੈ।
ਅਸੀਂ ਪਾਕਿਸਤਾਨੀ ਪਿਆਰ ਦੇ ਭੁੱਖੇ ਹਾਂ। ਹੁਣ ਜਦੋਂ ਤੁਸੀਂ ਇਸ ਬਾਬੇ ਨਾਨਕ ਦੀ ਧਰਤੀ ਤੋਂ ਵਾਪਸ ਜਾਓ, ਸਾਡਾ ਮੁਹੱਬਤ ਦਾ, ਅਮਨ ਦਾ, ਪਿਆਰ ਦਾ ਪ੍ਰਸ਼ਾਦ ਲੈ ਕੇ ਜਾਣਾ।
ਅੱਵਲ ਅੱਲਾ ਨੂਰ ਉਪਾਇਆ, ਅਤੇ ਕੁਦਰਤ ਕੇ ਸਭ ਬੰਦੇ। ਸੇ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ। ਤੁਹਾਨੂੰ ਇਸ ਧਰਤੀ ਤੇ, ਇਸ ਸੂਫੀ ਧਰਤੀ ਤੇ ਖੁਸ਼ ਆਮਦੀਦ ਕਹਿੰਦਾ। ਮੇਰੇ ਤਮਾਮ ਸਰਦਾਰ ਵੀਰਾਂ ਵਾਸਤੇ ਦਿਲ ਕਹਿੰਦਾ ਦਿਲਬਰ ਨੂੰ ਮਿਲੀਏ, ਦਿਲ ਕਹਿੰਦਾ ਦਿਲਬਰ ਨੂੰ ਮਿਲੀਏ, ਕੀ ਸੁਗਾਤ ਲਜਾਈਏ। ਦਿਲ ਕਹਿੰਦਾ ਦਿਲਬਰ ਨੂੰ ਮਿਲੀਏ, ਕੀ ਸੁਗਾਤ ਲਜਾਈਏ। ਤਨ ਦਾ ਮਾਸ ਨੈਣਾਂ ਦੀਆਂ ਸੀਖਾਂ ਭੁੰਨ ਕਬਾਬ ਬਣਾਈਏ। ਬਾਗ ਬਹਾਰਾਂ ਤੇ ਗੁਲਜ਼ਾਰਾਂ ਬਿਨ ਯਾਰਾਂ ਕਿਸ ਕਾਰੀ, ਯਾਰ ਮਿਲਣ ਦੁੱਖ ਜਾਣ ਹਜ਼ਾਰਾਂ ਤੇ ਸ਼ੁਕਰ ਕਰਾਂ ਲੱਖ ਵਾਰੀ। ਸਲਾਮ ਅਦਾ। ਮੁਰਸ਼ਿਦ ਮਨ ਵਿੱਚ ਲਾਈ ਹੂ, ਓ ਨਫੀ ਇਸਬਾਤ ਦਾ ਪਾਣੀ ਦੇ ਕੇ ਹਰ ਰਗੇ ਹਰ ਜਾਈ ਹੂ ਬੂਟੀ ਮੁਸ਼ਕ ਮਜ਼ਾਇਆ, ਫੁੱਲਣ ਤੇ ਆਈ ਹੂ। ਓ ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਸੋਹਣਾ, ਅਤੇ ਜਿਸੇ ਬੂਟੀ ਲਾਈ ਹੂ ਪੀਰ ਮੇਰਿਆ। ਅੱਲਾ ਵਾਲਿਆਂ ਦੀ, ਇਹ ਵੇ ਅੱਲਾ ਵਾਲਿਆਂ ਦੀ, ਇਹ ਵੇ ਨਬੀ ਪਾਕ ਦੀ, ਇਹ ਵੇ ਨਬੀ ਪਾਕ ਦੀ, ਇਹ ਵੇ ਮੌਲਾ ਅਲੀ ਵਾਲੀ, ਇਹ ਵੇ ਮੌਲਾ ਅਲੀ ਵਾਲੀ, ਇਹ ਵੇ ਮੇਰੇ ਪੀਰ ਦੀ, ਇਹ ਵੇ ਮੇਰੇ ਪੀਰ ਦੀ। ਓ ਦਮ ਕੁਤਬੂ। ਸਭ ਦੇ ਪੁੱਤਰਾਂ ਦੀਆਂ ਧੀਆਂ ਦੀ ਖੈਰ ਹੋਵੇ। ਇਹ ਸਾਡੀ ਲੋਰੀ ਹੈ। ਮਾਂ ਜੈਸਾ ਘਣਾ ਛਾਵਾਂ ਬੂਟਾ ਕਿਧਰੇ ਨਜ਼ਰ ਨਾ ਆਵੇ, ਤੇ ਜਿਸ ਤੋਂ ਛਾਂ ਉਧਾਰੀ ਲੈ ਕੇ ਜੰਨਤ ਰੱਬ ਬਣਾਵੇ। ਹੋਰ ਜਹਾਨਾਂ ਦੇ ਸਭ ਬੂਟੇ ਜੜ ਸੁੱਕਿਆਂ ਮੁਰਝਾਂਦੇ, ਇਹ ਜੰਨਤਾਂ ਦਾ ਬੂਟਾ ਲੋਕੋ ਫਲ ਸੁੱਕਿਆਂ ਮੁਰਝਾਵੇ। ਚੰਦ ਬੋਲ ਪੇਸ਼ ਕਰਦਾ।
ਅੱਜ ਦੇ ਜੋ ਕਲਚਰ ਪ੍ਰੋਗਰਾਮ ਸੀਗਾ, ਉੱਥੇ ਦੀ ਹੋ ਗਈ ਸਮਾਪਤੀ ਤੇ ਅਸੀਂ ਆ ਚੁੱਕੇ ਹਾਂ ਵਾਪਸ। ਉਮੀਦ ਕਰਦਾ ਕਿ ਅੱਜ ਦਾ ਬਲੌਗ ਤੁਹਾਨੂੰ ਸਾਡਾ ਬਹੁਤ ਵਧੀਆ ਲੱਗਿਆ ਹੋਵੇਗਾ।
ਮੇਰਾ ਬਿੱਲਾ ਚੋਰੀ ਕਰ ਲਿਆ ਨਾ ਦੋਨਾਂ ਦਾ ਇੱਕ ਦੇ।
ਬਿੱਲਾ ਤਾਂ ਤੂੰ ਹੀ ਆ। ਲਓ ਜੀ, ਜੁੜੇ ਰਹੋ Gagan vlogs ਦੇ ਨਾਲ। ਧੰਨਵਾਦ।